ਜੇਕਰ ਤੁਹਾਨੂੰ ਕਿਸੇ ਅਨਨੋਨ ਨੰਬਰ ਤੋਂ ਫੋਨ ਆਵੇ, ਪਹਿਲਾਂ ਤਾਂ ਨਾ ਚੱਕਣ ਦੇ ਵਿੱਚ ਹੀ ਭਲਾਈ ਹੈ। ਜੇਕਰ ਗਲਤੀ ਨਾਲ ਚੱਕ ਵੀ ਲਵੋ ਤੇ ਅੱਗੋਂ ਤੁਹਾਨੂੰ ਕੋਈ ਧਮਕੀ ਦੇਵੇ ਤਾਂ ਇਸ ਨੂੰ ਬਿਲਕੁਲ ਵੀ ਹਲਕੇ ਦੇ ਵਿੱਚ ਨਾ ਲੈਣਾ। ਅਸੀਂ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਇੱਕ ਸਬਕ ਹੈ ਮੇਰੇ, ਤੁਹਾਡੇ ਅਤੇ ਸਾਰਿਆਂ ਦੇ ਲਈ। ਕਿਵੇਂ Canada ਤੋਂ ਇੱਕ ਫੋਨ ਕਾਲ ਆਉਂਦੀ ਹੈ ਤੇ ਹੋ ਜਾਂਦਾ ਹੈ ਵੱਡਾ ਕਾਂਡ। ਕਾਂਡ ਵੀ ਅਜਿਹਾ ਜਿਸ ਮਗਰੋਂ ਪੂਰੇ ਇਲਾਕੇ ਦੇ ਵਿੱਚ ਸੁੰਨ ਪਸਰੀ ਹੋਈ ਹੈ, ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ। ਮੌਕੇ ਦੀਆਂ ਤਸਵੀਰਾਂ ਅਤੇ ਪੂਰੀ ਬਾਰੀਕੀ ਨਾਲ ਹਰ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਤੁਸੀਂ ਬਣੇ ਰਹੋ ਇਸ ਵੀਡੀਓ ਦੇ ਅੰਤ ਤੱਕ ਅਤੇ ਇਸ ਵੀਡੀਓ ਨੂੰ ਅੱਗੇ ਆਪਣੇ ਜਾਣਕਾਰਾਂ ਤੱਕ ਜ਼ਰੂਰ ਸਾਂਝੀ ਕਰ ਦਿਓ ਤਾਂ ਕਿ ਉਹ ਵੀ ਚੌਕਸ ਹੋ ਜਾਣ। ਦਰਅਸਲ ਹੋਇਆ ਇਹ ਹੈ ਕਿ ਸਾਈ ਪ੍ਰਿੰਟਿੰਗ ਦੇ ਦੁਕਾਨਦਾਰ ਨੂੰ Canada ਤੋਂ ਇੱਕ ਫੋਨ ਕਾਲ ਆਉਂਦੀ ਹੈ, ਕਿਸੇ ਦੇ ਨਾਲ ਗੱਲ ਕਰਵਾਉਣ ਦੇ ਲਈ ਕਿਹਾ ਜਾਂਦਾ ਹੈ ਅਤੇ ਇਸੇ ਦੌਰਾਨ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ ਤੇ ਵਿਦੇਸ਼ ਦੇ ਵਿੱਚ ਬੈਠਾ ਸ਼ਖਸ ਧਮਕੀਆਂ ਦੇਣ ਲੱਗ ਜਾਂਦਾ ਹੈ। ਹਲੇ ਥੋੜਾ ਸਮਾਂ ਹੀ ਹੋਇਆ ਹੁੰਦਾ ਹੈ ਕਿ ਇਹਨਾਂ ਨੂੰ ਮਹਿੰਗੀ ਚਿੱਟੇ ਰੰਗ ਦੀ ਫੋਰਚੂਨਰ ਗੱਡੀ, ਜਿਸ ਤੇ ਕਾਲੇ ਸ਼ੀਸ਼ੇ ਅਤੇ ਲਾਲ ਬੱਤੀ ਲੱਗੀ ਹੁੰਦੀ ਹੈ, ਸਣੇ ਹੋਰ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਦਸ ਤੋਂ ਬਾਰਾਂ ਬਦਮਾਸ਼ ਆ ਜਾਂਦੇ ਨੇ ਅਤੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਕਾਊਂਟਰ ਤੇ ਖੜੇ ਚੰਦਰ ਸਬਰਵਾਲ ਨਾਮਕ ਦੁਕਾਨਦਾਰ ਦੇ ਨਾਲ ਖੈਬੜਨਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਨੂੰ ਚੰਦਨ ਦੇ ਪਿਤਾ ਸੁਦੀਪ ਸਬਰਵਾਲ ਵੀ ਉੱਥੇ ਆ ਜਾਂਦੇ ਨੇ ਅਤੇ ਦੋਹਾਂ ਪਿਓ ਪੁੱਤਾਂ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਗੁੰਡਿਆਂ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ। ਇਸੇ ਦੌਰਾਨ ਸੁਦੀਪ ਅੱਖ ਬਚਾ ਕੇ ਇਹਨਾਂ ਬਦਮਾਸ਼ਾਂ ਤੋਂ ਦੁਕਾਨ ਦਾ ਸ਼ਟਰ ਬੰਦ ਕਰਨ ਦੇ ਲਈ ਭੱਜਦਾ, ਪਰ ਬਦਮਾਸ਼ ਐਨ ਮੌਕੇ ਤੋਂ ਉੱਥੋਂ ਫਰਾਰ ਹੋ ਜਾਂਦੇ ਨੇ, ਜਦਕਿ ਇੱਕ ਬਦਮਾਸ਼ ਮੌਕੇ ਤੇ ਕਾਬੂ ਕਰ ਲਿਆ ਗਿਆ, ਜਿਸ ਦੀਆਂ ਤਸਵੀਰਾਂ ਇਸ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਤੌਰ ਤੇ ਦੇਖੀਆਂ ਜਾ ਸਕਦੀਆਂ ਨੇ। ਗੁਰੂ ਨਗਰੀ ਅੰਮ੍ਰਿਤਸਰ ਦੇ ਰਾਣੀ ਕਾ ਬਾਗ ਇਲਾਕੇ ਦੇ ਵਿੱਚ ਹੋਈ ਇਸ ਘਟਨਾ ਮਗਰੋਂ ਦਹਿਸ਼ਤ ਦਾ ਮਾਹੌਲ ਹੈ।
ਪੰਜ ਛੇ ਵਜੇ ਮੈਨੂੰ ਫੋਨ ਆਇਆ ਬਾਹਰੋਂ ਕਿ ਆਪਣਾ ਕਿਸੇ ਮੁੰਡੇ ਦਾ ਬਾਹਰੋਂ ਫੋਨ ਆਇਆ ਕਿ ਇੱਦਾਂ ਤਾਂ ਆਪਣਾ ਕੋਈ ਮੁੰਡਾ ਹੈਗਾ, ਉਹਦੇ ਨਾਲ ਮੇਰੀ ਗੱਲ ਕਰਾ। ਮੈਂ ਕਿਹਾ ਮੈਂ ਕਿਉਂ ਗੱਲ ਕਰਾਵਾਂ, ਨਾਲੇ ਮੇਰੇ ਨਾਲ ਕਿਹੜਾ ਹੈਗਾ ਉਹ, ਜਿਹੜੀ ਗੱਲ ਹੈਗੀ ਹੈ ਤੂੰ ਆਪੇ ਉਹਦੇ ਨਾਲ ਕਰ ਲਾ, ਮੈਂ ਮੈਨੂੰ ਕਿਉਂ ਫੋਨ ਕਰਨ ਡਿਆ ਆ? ਫਿਰ ਥੋੜ੍ਹੀ ਜਿਹੀ ਉਹ ਬਹਿਸ ਬਾਸੀ ਬਹਿਸ ਹੋਈ ਅਤੇ ਕਹਿੰਦਾ ਕਿ ਕੋਈ ਨਹੀਂ, ਮੈਨੂੰ ਪਤਾ ਤੂੰ ਕਿੱਥੇ ਹੁੰਦਾ। ਘੱਟੋ ਘੱਟ ਦਸ ਤੋਂ ਬਾਰਾਂ ਜਾਣੇ ਆਏ ਅਤੇ ਮੈਂ ਕਾਊਂਟਰ 'ਤੇ
ਫੋਰਚੂਨਰ ਨੂੰ ਲਾਲ ਬੱਤੀ ਵੀ ਲੱਗੀ ਹੋਈ ਸੀ।
ਅਤੇ ਆਏ ਵੀ ਫੋਰਚੂਨਰ ਦੇ ਵਿੱਚ, ਜਿਹਨੂੰ ਪੁਲਿਸ ਵਾਲੀ ਲਾਲ ਬੱਤੀ ਲੱਗੀ ਹੋਈ ਸੀ, ਨਾਲ ਸ਼ੀਸ਼ੇ ਸਾਰੇ ਕਾਲੇ ਸੀ ਉਹਦੇ।
ਇੱਕ ਕੀ ਆ।
ਅਤੇ ਆ ਕੇ ਕਹਿੰਦੇ ਕਿ ਦੋ ਕੁ ਮਿੰਟ ਸਾਈਡ 'ਤੇ ਆ, ਗੱਲ ਕਰਨੀ। ਮੈਂ ਹਾਂਜੀ ਦੱਸੋ। ਜਦੋਂ ਮੈਂ ਸਾਈਡ 'ਤੇ ਗਿਆ, ਉਦੋਂ ਕਹਿੰਦੇ ਕਿ ਬਾਹਰ ਆ। ਮੈਂ ਕਿਹਾ ਬਾਹਰ ਕੀ ਗੱਲ ਕਰਨੀ, ਜਿਹੜੀ ਕਰਨੀ ਇੱਥੇ ਬਹਿ ਕੇ ਕਰ ਲਓ ਗੱਲ। ਕਹਿੰਦੇ ਨਹੀਂ, ਆਪਾਂ ਬਟਾਲਿਓਂ ਆ ਗਏ ਹਾਂ ਅਤੇ ਤੂੰ ਬਾਹਰ ਨਹੀਂ ਆ ਸਕਦਾ। ਮੈਂ ਗੱਲ ਦੱਸ ਕੀ ਗੱਲ ਹੈਗੀ ਆ ਇੱਦਾਂ ਦਾ। ਫਿਰ ਉਨੀ ਦੇਰ ਨੂੰ ਪਾਪਾ ਆ ਗਏ ਅੰਦਰ ਅਤੇ ਜਦੋਂ ਪਾਪਾ ਆਏ ਅੰਦਰ ਤਾਂ ਪੁੱਛਦੇ ਇਹ ਕੌਣ ਹੈਗੇ ਆ, ਅਤੇ ਮੈਂ ਕਿਹਾ ਮੇਰੇ ਫਾਦਰ ਸਾਹਿਬ ਨੇ। ਅਤੇ ਉਸ ਤੋਂ ਬਾਅਦ ਇੱਕ ਮੁੰਡਾ ਹੈਗਾ ਸੀ, ਉਹਦੇ ਡੱਬ ਨਾਲ ਵੀ ਲੱਗਾ ਹੋਇਆ ਸੀ ਆਪਣਾ।
ਕੀ ਪਿਸਟਲ?
ਪਿਸਟਲ ਹੀ ਲੱਗਾ ਹੋਇਆ ਸੀ, ਡੱਬ ਨਾਲ ਲੱਗਾ ਹੋਇਆ ਸੀ, ਵੈਪਨ ਲੱਗਾ ਹੋਇਆ ਸੀ।
ਹਥਿਆਰ ਲੱਗਾ ਸੀ।
ਤੇ ਉਹ ਕਹਿੰਦਾ ਕਿ ਤੈਨੂੰ ਤੇ ਤੇਰੇ ਪਿਓ ਨੂੰ ਇੱਥੇ ਗੋਲੀ ਮਾਰ ਕੇ ਆਪਾਂ ਚੱਲ ਜਾਂਗੇ, ਸਾਡੇ ਕੋਲ ਸਾਰੇ ਇੰਤਜ਼ਾਮ ਹੈਗੇ ਆ। ਇੰਨੀ ਗੱਲ ਹੋਈ ਤੇ ਪਾਪਾ ਗਏ ਬਾਹਰ ਕਿ ਪੁਲਿਸ ਵਾਲਿਆਂ ਨੂੰ ਫੋਨ ਲਾਉਣ ਨਾਲ ਸ਼ਟਰ ਸੁੱਟ ਦਿੰਦੇ, ਇਹਨਾਂ ਨੂੰ ਅੰਦਰ ਹੀ ਡੱਕ ਲੈਂਦੇ ਆ, ਉਨੀ ਦੇਰ ਨੂੰ ਪੁਲਿਸ ਵਾਲੇ ਆ ਜਾਣਗੇ। ਜੋ ਉਹਨਾਂ ਨੂੰ ਪਤਾ ਲੱਗਾ ਕਿ ਹਾਂ ਵੀ ਆਪਾਂ ਬੂਹਾ ਬੰਦ ਕਰਨ ਲੱਗੇ ਆ, ਤੇ ਨਾਲ ਹੀ ਸਾਰੇ ਭੱਜ ਗਏ। ਜਦੋਂ ਭੱਜੇ ਆ, ਉਸੇ ਟਾਈਮ ਪੀਰੀਅਡ 'ਚ ਇੱਕ ਬੰਦਾ ਕਾਬੂ ਆ ਗਿਆ ਤੇ ਉਹਨੂੰ ਇੱਕ ਤਰੀਕ ਦਾ ਉੱਧਰ ਸਿਵਲ ਲਾਈਨ ਦਿੱਤਾ ਹੋਇਆ।
ਅਸੀਂ ਇੱਕ ਦੁਕਾਨਦਾਰ ਬੰਦੇ ਆ ਤੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਹੋਣਾ, ਸ਼ਰੇਆਮ ਗੁੰਡਾਗਰਦੀ, ਦਸ ਤੋਂ ਬਾਰਾਂ ਜਾਣੇ ਇੱਕ ਵੱਖਰੇ ਸ਼ਹਿਰ ਤੋਂ, ਬਟਾਲੇ ਤੋਂ ਆ ਰਹੇ ਨੇ, ਜਿਹੜੇ ਸਾਨੂੰ ਜਾਣਦੇ ਵੀ ਨਹੀਂ, ਉਹਨਾਂ ਨੂੰ ਪਤਾ ਵੀ ਨਹੀਂ ਅਸੀਂ ਕੌਣ ਆ ਜਾਂ ਸਾਨੂੰ ਨਹੀਂ ਪਤਾ ਉਹ ਕੌਣ ਨੇ, ਆ ਕੇ ਇਸ ਤਰ੍ਹਾਂ ਗੁੰਡਾਗਰਦੀ ਦਾ ਨਾਚ ਕਰਦੇ ਨੇ। ਮੈਨੂੰ ਸਮਝ ਨਹੀਂ ਲੱਗੀ ਕਿ ਕੀ ਕਰਾਂਗੇ ਅਸੀਂ। ਬਿਲਕੁਲ ਜੇ ਮੈਂ ਨਾ ਹੁੰਦਾ ਦੁਕਾਨ ਤੇ, ਤੇ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਸਮਝ, ਉਹ ਉਹਨਾਂ ਨੇ ਵੱਧ ਤੋਂ ਵੱਧ ਜੋ ਨੁਕਸਾਨ ਕਰ ਸਕਦੇ ਸੀ ਉਹਨਾਂ ਨੇ ਕਰ ਜਾਣਾ ਸੀ। ਸਾਡਾ ਇੱਕੋ ਇੱਕ ਬੱਚਾ ਵਾ, ਜੇ ਕੱਲ ਨੂੰ ਉਹ ਨੁਕਸਾਨ ਉਹ ਕਰ ਜਾਂਦੇ ਤੇ ਅਸੀਂ ਕੀ ਕਰਦੇ? ਆਏ ਉਹ ਨੁਕਸਾਨ ਕਰਨ ਦੀ ਨੀਅਤ ਨਾਲ ਸੀ। ਦੁਕਾਨ ਤੇ ਸਿਰਫ ਇੱਕ ਮੇਰਾ ਬੇਟਾ ਸੀ ਤੇ ਇੱਕ ਦੋ ਸਟਾਫ ਦੇ ਲੜਕੇ ਹੋਰ ਸੀ।
ਉਧਰ ਇਸ ਵਾਰਦਾਤ ਤੋਂ ਬਾਅਦ ਸ਼ਹਿਰ ਦੇ ਪੋਸ਼ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਸਿਵਲ ਲਾਈਨ ਥਾਣੇ ਦੀ ਪੁਲਿਸ ਟੀਮ ਮੌਕੇ ਦੇ ਉੱਪਰ ਪਹੁੰਚੀ। ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕੁਝ ਨੌਜਵਾਨ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਦਿਖਾਈ ਦੇ ਰਹੇ ਨੇ ਤੇ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਬਣ ਜਾਂਦਾ ਹੈ। ਪੁਲਿਸ ਅਧਿਕਾਰੀ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਆਪਸੀ ਰੰਜਿਸ਼ ਦਾ ਇਹ ਮਾਮਲਾ ਲੱਗ ਰਿਹਾ, ਫਿਲਹਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਅ, ਕੋਈ ਉਹਨਾਂ ਦਾ ਨਿੱਜੀ ਮਾਮਲਾ ਸੀਗਾ ਤੇ ਸੱਤ ਅੱਠ ਬੰਦੇ ਦੁਕਾਨ ਦੇ ਅੰਦਰ ਵੜਦੇ ਆ ਤੇ ਉਹਨਾਂ ਦੇ ਕੋਲ ਆਪਸੀ ਕੋਈ ਕਸ਼ਮਕਸ਼, ਕੋਈ ਬਹਿਸਾ ਬਸਾਈ, ਮੂੰਹ ਬੁਲਾਰਾ ਹੁੰਦਾ ਆ, ਕੋਈ ਲੜਾਈ ਝਗੜਾ ਨਹੀਂ ਹੋਇਆ, ਮੌਕੇ ਤੇ ਵੀਡੀਓ 'ਚ ਦਿਖਦਾ ਹੈ। ਤੇ ਉਸ ਸੰਬੰਧੀ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਦਿੱਤੀ ਹੈ। ਉਹ 'ਚ ਅਸੀਂ ਬੰਦੇ ਵੀ ਰਾਉਂਡ ਅਪ ਕੀਤੇ ਆ ਤੇ ਅਗਲੇਰੀ ਕਾਰਵਾਈ ਜਾਰੀ ਹੈ ਸਾਡੀ।
ਉਧਰ ਇਸ ਘਟਨਾ ਤੋਂ ਬਾਅਦ ਪਰਿਵਾਰ ਕਾਫੀ ਸਹਿਮਿਆ ਹੋਇਆ ਅਤੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਅਤੇ ਸੁਰੱਖਿਆ ਦੀ ਮੰਗ ਕੀਤੀ ਹੈ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard ਟੀਵੀ।